ਮੇਰਾ ਇੱਕ ਹੋਰ ਸਵਾਲ ਨਿਕਲ ਕੇ ਆ ਰਿਹਾ ਕਿ ਆਪਾਂ ਐਗਜ਼ਾਮਪਲ ਲਈਏ ਕਿ ਕ੍ਰੋਧ, ਗੁੱਸਾ, ਜਿੱਦਾਂ ਚੱਕਰਾਸ ਦੀ ਗੱਲ ਕੀਤੀ ਕਿ ਆਪਾਂ ਉਹਨੂੰ ਬੈਨੀਫਿਟਸ ਕਿੱਦਾਂ ਲਈਏ। ਇੱਕ ਆਪਾਂ ਐਗਜ਼ਾਮਪਲ ਲਈਏ ਗੁੱਸਾ, ਇਹਨੂੰ ਗੁੱਸੇ ਨੂੰ ਕਈ ਵਾਰ ਇੰਨੀ ਐਨਰਜੀ ਜ਼ਿਆਦਾ ਹੋ ਜਾਂਦੀ ਹੈ, ਆਪਾਂ ਜਦੋਂ ਗੁੱਸੇ 'ਚ ਹੁੰਦੇ ਆਪਾਂ ਨੂੰ ਪਤਾ ਨਹੀਂ ਲੱਗਦਾ, ਆਪਾਂ ਕੌਨਸ਼ੀਅਸ ਨਹੀਂ ਹੁੰਦੇ, ਆਪਾਂ ਨੂੰ ਧਿਆਨ ਨਹੀਂ ਹੁੰਦਾ। ਇਹਨੂੰ ਅਸੀਂ ਆਪਣੇ ਫਾਇਦੇ 'ਚ ਕਿੱਦਾਂ ਲੈ ਕੇ ਆਈਏ ਗੁੱਸੇ ਨੂੰ?
ਜਿਹੜਾ ਐਂਗਰ ਹੈ ਨਾ, ਇੱਕ ਆਪਾਂ ਗੱਲ ਕੀਤੀ ਸੀ ਅੱਗੇ ਕਿ ਜਦੋਂ ਕਾਮ ਦੀ ਪੂਰਤੀ ਨਹੀਂ ਹੁੰਦੀ ਉਦੋਂ ਕ੍ਰੋਧ ਉੱਠਦਾ। ਕਾਮ ਮੀਨ ਸੈਕਸ ਨਹੀਂ, ਕਾਮ ਮੀਨ ਸਾਡੀਆਂ ਕਾਮਨਾਵਾਂ। ਜਦੋਂ ਅਸੀਂ ਕੁਝ ਚਾਹੁੰਦੇ ਆ, ਉਹ ਚੀਜ਼ ਜਦੋਂ ਕਈ ਵਾਰ ਨਹੀਂ ਸਾਨੂੰ ਮਿਲਦੀ, ਜਾਂ ਕੋਈ ਇਹੋ ਜਿਹੀ ਚੀਜ਼ ਹੁੰਦੀ ਹੈ ਉਹਦੇ ਵਿੱਚ ਕੋਈ ਅੜਚਨ ਆਉਂਦੀ ਹੈ, ਜਾਂ ਤੁਸੀਂ ਮਤਲਬ ਕਿਸੇ ਵੀ ਕਾਰਨ, ਇੱਕ ਤਾਂ ਇਹ ਰੀਜ਼ਨ ਹੁੰਦਾ ਨਾ ਕਿ ਗੁੱਸਾ ਆਉਣ ਦਾ ਕੋਈ ਰੀਜ਼ਨ ਹੋਏਗਾ। ਤੇ ਜਦੋਂ ਉਹ ਸਾਨੂੰ ਸਾਡੀ ਜਿਹੜੀ ਕਾਮਨਾ ਪੂਰੀ ਨਹੀਂ ਹੁੰਦੀ, ਸਾਨੂੰ ਗੁੱਸਾ ਆਊਗਾ। ਅੱਛਾ, ਕਈ ਵਾਰ ਐਸੇ ਗੁੱਸੇ ਵੀ ਹੈਗੇ ਆ ਜਿਨ੍ਹਾਂ ਦਾ ਮੰਨ ਲਓ ਤੁਸੀਂ ਅਚਾਨਕ ਘਰੋਂ ਬਾਹਰ ਨਿਕਲੇ ਆ, ਹਾਈਵੇ ਤੇ ਜਾ ਰਹੇ, ਅਚਾਨਕ ਕਿਸੇ ਨੇ ਕੱਟ ਮਾਰਤਾ, ਤਾਂ ਤੁਸੀਂ ਉਹਦੇ ਨਾਲ ਇੰਨਾ ਗੁੱਸੇ ਹੋ ਜਾਂਦੇ ਆ, ਬੰਦੇ ਨੂੰ ਜਾਣਦੇ ਵੀ ਨਹੀਂ ਤੁਸੀਂ। ਕੁਛ ਅਸੀਂ ਚਲੋ ਜਾਣਦਿਆਂ ਨੂੰ ਤਾਂ ਕਿਸੇ ਕਾਰਨ ਗੁੱਸਾ ਜਿਹਨੂੰ ਅਚਾਨਕ ਹੋ ਗਿਆ, ਤੁਹਾਡੇ ਕੋਲ ਵੀ ਤਾਂ ਹੋ ਜਾਂਦਾ ਇੱਦਾਂ।
ਹਾਂਜੀ।
ਹੈਪਨ ਕੀ ਹੁੰਦਾ ਆ ਕਿ ਇੱਕ ਬੰਦਾ ਰੋਜ਼ ਕਿਤੋਂ ਗੁਜ਼ਰਦਾ ਸੀ ਤੇ ਉਹਨੂੰ ਸਿਗਰਟ ਪੀਣ ਦੀ ਆਦਤ ਸੀ, ਤੇ ਉਹ ਇੱਕ ਦਿਨ ਜਿੱਥੇ ਵੀ ਲੰਘਦਾ ਸੀ ਖਾਸ ਜਗ੍ਹਾ ਤੇ, ਉਹ ਸਿਗਰਟ ਜਦੋਂ ਖਤਮ ਹੁੰਦੀ ਸੀ ਉਹਦਾ ਬੱਡ ਇੱਦਾਂ ਐ ਚੱਕ ਕੇ ਮਾਰਦਾ ਸੀ। ਰੋਜ਼ ਲੰਘਦਾ ਸੀ ਉੱਥੋਂ, ਕਈ ਸਾਲ ਹੋ ਗਏ ਸੀ ਉਹਨੂੰ, ਉੱਥੇ ਜਾ ਕੇ ਉਹਨੇ ਸਿਗਰਟ ਸਿੱਟਣੀ। ਉਹ ਤੋਂ ਬਾਅਦ ਆਪਣੇ ਇੱਕ ਦਿਨ ਕੀ ਹੋਇਆ, ਜਦੋਂ ਲੰਘਿਆ ਤੇ ਉਸ ਨੇ ਨਾ ਇੱਦਾਂ ਇੱਕ ਸਿਗਰਟ ਸਿੱਟੀ, ਤੇ ਸਿਗਰਟ ਸਿੱਟਣ ਦੇ ਸਾਰ ਹੀ ਉੱਥੇ ਬਹੁਤ ਵੱਡੀ ਅੱਗ ਲੱਗ ਗਈ, ਪਟਾਕੇ ਪੈਣੇ, ਲੋਕਾਂ ਨੇ ਉਹਨੂੰ ਫੜ ਲਿਆ, ਕਹਿੰਦੇ ਅੱਗ ਇਹਨੇ ਲਾਈ ਹੈ।
ਹੂੰ
ਤੇ ਉਹਨੂੰ ਜਿਸਲੇ ਪੁੱਛਿਆ ਵੀ ਤੂੰ ਅੱਗ ਕਿਉਂ ਲਾਈ, ਉਹ ਕਹਿੰਦਾ ਮੈਂ ਤਾਂ ਅੱਗ ਨਹੀਂ ਲਾਈ, ਮੈਂ ਤਾਂ ਰੋਜ਼ ਇੱਥੇ ਸਿਗਰਟ ਸਿੱਟਦਾ, ਪਿਛਲੇ 20 ਸਾਲ ਤੋਂ ਸਿੱਟਦਾ,
ਠੀਕ ਹੈ,
ਅੱਜ ਤੱਕ ਅੱਗ ਨਹੀਂ ਲੱਗੀ। ਅੱਜ ਜਿਹੜਾ ਆ ਕਿਉਂ ਅੱਗ ਲੱਗੀ ਆ? ਜਦੋਂ ਦੇਖਿਆ ਤਾਂ ਉੱਥੇ ਉਸ ਦਿਨ ਕਿਸੇ ਨੇ ਕੁਝ ਬਰੂਦ ਰੱਖਿਆ ਸੀ।
ਓਹੋ।
ਉਹ ਤਾਂ ਰੋਜ਼ ਲੰਘਦਾ, ਰੋਜ਼ ਕਰਦਾ ਉਹ।
ਹਾਂਜੀ।
ਜਦੋਂ ਤੁਸੀਂ ਜਿਹੜੇ ਹੈਗੇ ਆ, ਜਦੋਂ ਤੁਹਾਡੇ ਅੰਦਰ ਬਰੂਦ ਹੁੰਦਾ ਹੈ, ਇਸ ਦੁਨੀਆ ਦੇ ਵਿੱਚ ਤਾਂ ਰੋਜ਼ ਤੁਹਾਡੇ ਉੱਤੇ ਕੋਈ ਨਾ ਕੋਈ ਤੁਹਾਨੂੰ ਪ੍ਰੋਬਲਮ ਆਉਂਦੀ, ਤੁਹਾਨੂੰ ਗੁੱਸਾ ਨਹੀਂ ਆਉਂਦਾ।
ਹੂੰ ਹੂੰ
ਮਗਰ ਜਦੋਂ ਤੁਹਾਡੇ 'ਚ ਬਰੂਦ ਆ, ਕੋਈ ਤੁਹਾਡੇ ਉੱਪਰ ਫਿਰ ਚੰਗਾਰੀ ਸਿੱਟੇਗਾ ਤਾਂ ਫਟੋਗੇ ਤਾਂ ਤਬ ਨਾ।
ਬਿਲਕੁਲ ਜੀ।
ਪਹਿਲਾਂ ਤੁਸੀਂ ਇਹ ਜਾਣੋ ਤੁਹਾਡੇ ਅੰਦਰ ਜਿਹੜਾ ਐਂਗਰ ਕਿੱਦਾਂ ਆ। ਐਂਗਰ ਦੇ ਵੀ ਕਈ ਤਰੀਕੇ ਆ। ਐਂਗਰ ਜਿਹੜਾ ਹੈਗਾ ਇਮੋਸ਼ਨਸ ਦੇ ਨਾਲ ਵੀ ਉੱਠਦਾ। ਪਹਿਲਾਂ ਤਾਂ ਤੁਸੀਂ ਦੂਜਿਆਂ ਦੀ ਮਦਦ ਕਰਦੇ ਹੋ, ਇਮੋਸ਼ਨਲ ਹੋ ਕੇ, ਲੈ ਮੈਂ ਤੇਰਾ ਬਾਈ ਬੈਠਾ, ਉਹ ਕਰੂਗਾ। ਜਦੋਂ ਤੁਹਾਡੀ ਵਾਰੀ ਆਉਂਦੀ ਆ ਤਾਂ ਤੁਹਾਨੂੰ ਉਹ ਤੁਹਾਡਾ ਹੀ ਦਿੱਤਾ ਕੋਈ ਰਿਵਰਸ ਨਹੀਂ ਕਰਦਾ, ਤੇ ਫਿਰ ਤੁਹਾਨੂੰ ਗੁੱਸਾ ਆਉਂਦਾ।
ਬਿਲਕੁਲ ਸਹੀ ਕਹਿ ਰਹੇ।
ਅੱਛਾ, ਤੁਸੀਂ ਕੋਈ ਕਾਮਨਾ ਬਣਾਈ ਤੁਹਾਡੇ ਮਨ ਦੇ ਵਿੱਚ, ਐਦਾਂ ਹੋ ਜਾਣਾ, ਐਦਾਂ ਹੋ ਜਾਣਾ, ਐਦਾਂ ਹੋ ਜਾਣਾ, ਮਗਰ ਕੀ ਹੁੰਦਾ ਆ ਕਿ ਤੁਹਾਨੂੰ ਜਿਹੜਾ ਆ ਉਹ ਜਦੋਂ ਤੁਹਾਡਾ ਕੰਮ ਨਹੀਂ ਹੁੰਦਾ ਤੁਹਾਨੂੰ ਗੁੱਸਾ ਆਉਂਦਾ। ਕੀ ਹੈਗਾ ਇਹ? ਐਨਰਜੀ ਹੈ ਇੱਕ ਉੱਠਦੀ।
ਐਨਰਜੀਆਂ ਜਿਹੜੀਆਂ ਪੈਦਾ ਕਰਨੀਆਂ ਮੁਸ਼ਕਲ ਹੈ, ਪਰ ਐਂਗਰ ਇੱਕ ਐਸੀ ਐਨਰਜੀ ਹੈ ਜਿਹੜੀ ਬਹੁਤ ਜ਼ਿਆਦਾ ਬਹੁਤ ਬਿਊਟੀਫੁਲ ਉੱਠਦੀ ਹੈ। ਹੁਣ ਸਾਨੂੰ ਐਨਰਜੀ ਨੂੰ ਯੂਜ਼ ਕਰਨਾ ਨਹੀਂ ਆਉਂਦਾ। ਜੇ ਸਾਨੂੰ ਕਿਸੇ ਐਨਰਜੀ ਨੂੰ ਵੀ ਯੂਜ਼ ਕਰਨਾ ਆ ਜਾਵੇ ਤਾਂ ਸਾਡੇ ਉਹ ਬੈਨੀਫਿਟ 'ਚ ਹੋ ਸਕਦੀ ਹੈ। ਹੁਣ ਐਂਗਰ ਕੀ ਹੈ, ਉਹਨੂੰ ਕਿੱਦਾਂ ਯੂਜ਼ ਕੀਤਾ ਜਾ ਸਕਦਾ? ਫੋਰ ਐਗਜ਼ਾਮਪਲ, ਅਗਰ ਮੰਨ ਲਓ ਕਿਸੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਕੋਈ ਉਹਦੀ ਬਾਂਹ 'ਚ ਦਰਦ ਹੈ, ਇੱਕ ਮਿੰਟ ਲਈ ਉਹਦੀ ਬਾਂਹ ਦੇ ਵਿੱਚ ਕੀ ਹੈ, ਕੋਈ ਐਨਰਜੀ ਬਲੌਕ ਹੋ ਗਈ, ਤਾਂ ਹੀ ਦਰਦ ਹੋ ਰਿਹਾ ਨਾ।
ਹਾਂਜੀ ਹਾਂਜੀ।
ਜਦੋਂ ਵੀ ਸਾਡੇ ਸਰੀਰ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਕੀ ਹੈ, ਕਿਸੇ ਜਗ੍ਹਾ ਦੇ ਉੱਤੇ ਕੋਈ ਐਨਰਜੀ ਬਲੌਕ ਹੋ ਗਈ ਹੈ, ਉਹ ਐਨਰਜੀ ਪਾਸ ਨਹੀਂ ਹੋ ਰਹੀ। ਜਿੱਥੇ ਪਾਸ ਨਹੀਂ ਹੋ ਰਹੀ ਉੱਥੇ ਉਹ ਪ੍ਰੋਬਲਮ ਕ੍ਰੀਏਟ ਕਰਨੀ ਸ਼ੁਰੂ ਕਰਤੀ।
ਬਲੋਕੇਜ ਹੋ ਗਈ, ਬਲੋਕੇਜ।
ਅੱਛਾ, ਕੀ ਹੈਗਾ, ਮੰਨ ਲਓ ਆਹ ਮੇਰਾ ਹੱਥ ਹੈ, ਮੇਰੀ ਬਾਂਹ ਜਿਹੜੀ ਇਹਦੇ ਵਿੱਚ, ਚਲੋ ਇਸ ਤਰ੍ਹਾਂ ਮੰਨ ਲਈਏ, ਜੇ ਸਰੀਰ ਦੇ ਕਿਸੇ ਲੱਤ 'ਚ, ਹੱਥ 'ਚ, ਮੱਥੇ 'ਚ, ਕਿਤੇ ਵੀ ਰੱਖ ਲਈਏ, ਸਾਡੇ ਕੋਈ ਪ੍ਰੋਬਲਮ ਹੈ। ਜਦੋਂ ਤੁਹਾਨੂੰ ਐਂਗਰ ਕਿਸੇ ਨੇ ਦਿੱਤਾ ਤਾਂ ਤੁਸੀਂ ਉਸ ਬੰਦੇ ਦਾ ਧੰਨਵਾਦ ਕਰ ਲਓ, ਵੀ ਲੈ ਵੀ ਇਸ ਬੰਦੇ ਨੇ ਸਾਡੇ ਅੰਦਰ ਇੱਕ ਬਹੁਤ ਬਿਊਟੀਫੁਲ ਅੰਮ੍ਰਿਤ ਜਗਾ ਦਿੱਤਾ। ਹੁਣ ਕੀ ਹੈ, ਜਿਹੜਾ ਅੰਮ੍ਰਿਤ ਜਾਗ ਗਿਆ, ਗੁੱਸਾ ਆ ਗਿਆ ਤੁਹਾਨੂੰ, ਉਹ ਗੁੱਸਾ ਜਾਂ ਤਾਂ ਉਹਨੂੰ ਲੜ ਕੇ ਉਹਦੇ ਕੱਢ ਦਿਓ, ਜਾਂ ਫਿਰ ਤੁਸੀਂ ਚੁੱਪ ਹੋ ਜਾਓ। ਹੁਣ ਚੁੱਪ ਹੋਣ ਦੇ ਲਈ ਵੀ ਤੁਹਾਨੂੰ ਕੁਛ ਚਾਹੀਦਾ। ਚੁੱਪ ਹੋਣਾ ਇੰਨਾ ਸੌਖਾ ਥੋੜ੍ਹੀ ਹੈ। ਔਰ ਤੁਹਾਨੂੰ ਕੋਈ ਬੰਦਾ ਕੋਈ ਗਾਲ ਕੱਢ ਕੇ ਚਲੇ ਜਾਵੇ ਸੁੱਕਾ, ਇੱਦਾਂ ਤਾਂ ਪੋਸੀਬਲ ਨਹੀਂ।
ਹਾਂਜੀ।
ਆਪਾਂ ਘੱਟ ਥੋੜ੍ਹੀ ਹੈ, ਅਸੀਂ ਤਾਂ ਇੱਕ ਦੀਆਂ 10 ਸੁਣਾਵਾਂਗੇ।
ਹੂੰ ਹੂੰ।
ਮੈਂ ਵੀ ਇੱਦਾਂ ਕਰਦਾ, ਨਾਰਮਲ ਹੈ। ਮਗਰ ਜਦੋਂ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਵੀ ਇਹ ਐਨਰਜੀ ਦੇ ਨਾਲ ਇੱਦਾਂ ਕਰਨਾ ਫਾਇਦਾ ਤਾਂ ਕੁਛ ਹੋ ਹੀ ਨਹੀਂ ਰਿਹਾ, ਤੇ ਫਿਰ ਕਰੀਏ ਕੀ? ਕਰੀਏ ਕਿ ਜਦੋਂ ਤੁਹਾਨੂੰ ਇਹ ਚੀਜ਼ ਸਮਝ ਲੱਗ ਜਾਂਦੀ ਹੈ, ਉਸ ਛਣ ਤੁਸੀਂ ਮੰਨ ਲਓ ਤੁਹਾਨੂੰ ਪਤਾ ਲੱਗਿਆ, ਰੁਕ ਜਾਓ। ਉਹ ਜਿਹੜੀ ਉਸ ਵਕਤ ਦੀ ਅਵੇਅਰਨੈਸ ਪਹਿਲਾਂ ਇਨਸਾਨ 'ਚ ਆਉਣੀ ਬਹੁਤ ਜ਼ਰੂਰੀ ਹੈ ਕਿ ਉਹ ਸਮਝ ਪਾਵੇ। ਅਦਰਵਾਈਜ਼ ਜਦੋਂ ਗੁੱਸਾ ਆਉਂਦਾ ਉਹ ਇੰਨਾ ਸਪੀਡ 'ਚ ਆਉਂਦਾ, ਪਤਾ ਹੀ ਨਹੀਂ ਲੱਗਣ ਦਾ ਕਿਹੜੇ ਵੇਲੇ ਆਪਣਾ ਕੰਮ ਕਰਕੇ ਚਲੇ ਜਾਂਦਾ। ਇਸ ਕਰਕੇ ਰੁਕੋ। ਰੁਕ ਕੇ ਕੀ ਕਰ ਸਕਦੇ ਤੁਸੀਂ? ਉਹ ਜਿਹੜਾ ਆਪਣਾ ਨਾ ਗੁੱਸਾ ਆ, ਮਤਲਬ ਜਦੋਂ ਮਤਲਬ ਮੁੱਕਾ ਵੱਟ ਲਓ। ਹੁਣ ਤੁਹਾਡੀ ਮੰਨ ਲਓ ਆ ਬਾਂਹ ਦੇ ਵਿੱਚ ਦਰਦ ਆ, ਤੁਸੀਂ ਇਹਨੂੰ ਪੂਰਾ ਕੱਸ ਦਿਓ, ਜਿੰਨਾ ਵੀ ਕੱਸ ਸਕਦੇ ਕੱਸ ਦਿਓ, ਜਿੰਨਾ ਚਿਰ ਤੁਹਾਨੂੰ ਗੁੱਸਾ ਕੱਸ ਦਿਓ, ਐਨ ਪੂਰਾ ਕੱਸ ਦਿਓ, ਕੱਸ ਦਿਓ, ਕੱਸ ਦਿਓ।
ਹਾਂਜੀ। ਹੂੰ ਹੂੰ। ਹਾਂਜੀ।
ਜਿੱਥੇ ਤੁਹਾਡੇ ਬਾਡੀ ਦੇ ਵਿੱਚ ਦਰਦ ਆ ਉੱਥੇ ਲੈ ਜਾਓ, ਉਸ ਚੀਜ਼ ਨੂੰ ਕੱਸ ਦਿਓ, ਇਹਨੂੰ ਹੁਣ ਢਿੱਲਾ ਛੱਡ ਦਿਓ। ਮੰਨ ਲਓ ਮੇਰੀ ਕੂਹਣੀ 'ਚ ਦਰਦ ਆ, ਕੂਹਣੀ ਦੇ ਵਿੱਚ ਕੱਸਤਾ ਮੈਂ ਆਪਣੇ ਆਪ ਨੂੰ। ਹੁਣ ਜਦੋਂ ਮੈਂ ਕੂਹਣੀ ਨੂੰ ਆਪਣੇ ਨੂੰ ਕੱਸਤਾ, ਮੈਂ ਕੁਛ ਟਾਈਮ ਤੋਂ ਬਾਅਦ ਜਦੋਂ ਨਾ ਪਾਊਂਗਾ ਕਿ ਮੇਰਾ ਗੁੱਸਾ ਤਾਂ ਸ਼ਾਂਤ ਹੋਣਾ ਸ਼ੁਰੂ ਹੋ ਗਿਆ, ਬਟ ਮੈਂ ਜਦੋਂ ਇਹਨੂੰ ਛੱਡਿਆ ਤਾਂ ਮੇਰੀ ਜਿਹੜੀ ਹੌਲੀ ਹੌਲੀ ਮੈਂ ਦੇਖੂੰਗਾ ਕਿ ਮੇਰੀ ਬਾਡੀ 'ਚ ਜਿੱਥੇ ਪ੍ਰੋਬਲਮ ਹੈ ਉਹ ਮੇਰੀ ਹੀ ਉੱਠੀ ਹੋਈ ਐਨਰਜੀ ਉਹਨੂੰ ਹੀਲ ਕਰਕੇ ਚਲੇ ਗਈ,
ਰਿਲੀਜ਼ ਕਰਤਾ, ਹੀਲ ਕਰਤਾ ਤੇ ਰਿਲੀਜ਼ ਕਰਕੇ ਹੀਲ ਕਰਤਾ।
ਉਹਨੂੰ ਹੀਲ ਕਰ ਦਿੱਤਾ ਉਹਨੇ। ਹਾਂ, ਇਸੇ ਤਰ੍ਹਾਂ ਸਭ ਐਨਰਜੀਆਂ ਜਿਹੜੀਆਂ ਹੈਗੀਆਂ ਉਹ ਜਦੋਂ ਸਾਡੇ ਅੰਦਰ ਉੱਠਦੀਆਂ, ਉਹਨਾਂ ਨੂੰ ਆਪਣੇ ਲਈ ਕੰਮ ਕਰਨਾ ਕਿੱਦਾਂ ਸਾਡੇ ਲਈ ਉਹ ਕੰਮ ਕਰਨ, ਉਹਨਾਂ ਦਾ ਆਰਟ ਆ ਜਾਣਾ ਚਾਹੀਦਾ। ਉਹ ਜਦੋਂ ਆਉਣੀਆਂ ਹੋ ਗਈਆਂ ਇਸ ਤਰ੍ਹਾਂ ਤੇ ਹੌਲੀ ਹੌਲੀ ਉਹ ਤੁਹਾਡਾ ਜਿਹੜਾ ਐਂਗਰ ਜਿਹੜਾ ਹੈਗਾ ਇੱਕ ਤਾਂ ਤੁਹਾਡੇ ਕੰਟਰੋਲ ਹੋ ਗਿਆ, ਤੁਹਾਨੂੰ ਪਤਾ ਲੱਗਿਆ ਉਸ ਵੇਲੇ ਕੀ ਕਰਨਾ। ਇੱਕ ਵਾਰ ਦੀ ਗੱਲ ਹੈ ਕਿ ਸਵਾਮੀ ਵਿਵੇਕਾਨੰਦ ਦੀ ਜ਼ਿੰਦਗੀ ਦੀ ਘਟਨਾ ਆ।
ਕਿ ਉਹਨਾਂ ਦੇ ਪਿਤਾ ਜੀ ਦੀ ਡੈਥ ਹੋਈ। ਉਹ ਉਹਨਾਂ ਨੂੰ ਜਦੋਂ ਲੈ ਕੇ ਜਾ ਰਹੇ ਸੀ ਉਹਨਾਂ ਦੀ ਅਰਥੀ, ਤੇ ਕਿਸੇ ਸ਼ਰਾਬੀ ਨੇ ਰਾਸਤੇ 'ਚ ਕਿਹਾ, ਕੁਝ ਗਲਤ ਲਫ਼ਜ਼ ਕਿਹਾ ਕਿ ਇਹਨੂੰ ਲੈ ਚੱਲਿਆ ਤੂੰ ਬੁਰੇ ਇਨਸਾਨ ਨੂੰ।
ਅੱਛਾ ਜੀ।
ਕੁਝ ਵੀ ਕਿਹਾ ਐਸਾ।
ਹਾਂਜੀ ਹਾਂਜੀ।
ਉਹ ਸਵਾਮੀ ਵਿਵੇਕਾਨੰਦ ਜੀ ਨੂੰ ਗੁੱਸਾ ਬਹੁਤ ਆਇਆ ਸੀ, ਮਗਰ ਮਰਦੇ ਹੋਏ ਪਿਤਾ ਨੇ ਉਹਨਾਂ ਤੋਂ ਇੱਕ ਵਚਨ ਲਿਆ ਸੀ, ਜਦੋਂ ਵੀ ਕੋਈ ਤੇਰੇ ਨਾਲ ਕੋਈ ਗੱਲ ਹੋਵੇ, ਤੈਨੂੰ ਕੋਈ ਗੁੱਸਾ ਆਵੇ, ਤੈਨੂੰ ਕੋਈ ਗੁੱਸਾ ਦਿਲਾਵੇ, ਘੱਟ ਤੋਂ ਘੱਟ 48 ਆਵਰ ਤੋਂ ਉਹਦਾ ਜਵਾਬ ਨਾ ਦੇਈਂ, 48 ਘੰਟੇ ਵੇਟ ਕਰ ਲਈ। ਇੰਨਾ ਸਾਡੇ 'ਚ ਹਿੰਮਤ ਹੈ ਨਹੀਂ, 48 ਕਿ 48 ਸੈਕਿੰਡ ਵੀ ਲੰਘ ਜਾਣ ਬਹੁਤ ਵੱਡੀ ਗੱਲ ਹੈ। ਚਲੋ ਜਿਹੜੇ ਮਹਾਨ ਬੰਦੇ ਹੁੰਦੇ ਆ ਉਹਨਾਂ ਦੇ ਵਿੱਚ ਕੁਛ ਨਾ ਕੁਛ ਤਾਂ ਖਾਸ ਹੁੰਦਾ। ਉਹ ਸਮਹਾਓ ਜਦੋਂ ਉਹਨੇ ਗਾਲ ਕੱਢੀ, ਉਦੋਂ ਮਨ ਤਾਂ ਆਇਆ ਕਿ ਮੈਂ ਹੁਣ ਇਹਨੇ ਹੁਣੇ ਇਹਨੂੰ ਠੀਕ ਕਰਾਂ, ਪਰ ਉਹ ਸਮਹਾਓ ਉਹਨਾਂ ਨੇ ਉਹ 48 ਘੰਟੇ ਰੋਕ ਲਿਆ। ਰੋਕ ਕੇ ਆ ਪਹਿਲਾਂ ਉਹਨਾਂ ਨੇ ਆਪਣੀ ਮਾਤਾ ਦੇ ਨਾਲ ਗੱਲ ਕੀਤੀ ਵੀ ਇੱਦਾਂ ਦਾ ਮੈਨੂੰ ਉਸ ਬੰਦੇ ਨੇ ਮੇਰੇ ਪਿਤਾ ਲਈ ਇਹ ਗਲਤ ਗੱਲ ਕਹੀ ਹੈ, ਮਾਤਾ ਤੂੰ ਦੱਸ। ਉਹ ਕਹਿੰਦੀ ਨਹੀਂ, ਤੇਰਾ ਪਿਤਾ ਜਿਹੜਾ ਮੈਂ ਗਰੰਟੀ ਕਰਦੀ ਹਾਂ ਗੁੱਡ ਪਰਸਨ ਸੀ। ਉਹ ਦੂਸਰੇ ਦਿਨ ਜਦੋਂ 48 ਘੰਟੇ ਪੂਰੇ ਹੋ ਗਏ, ਉਹ ਉਸ ਬੰਦੇ ਕੋਲ ਵਾਪਸ ਜਾਂਦਾ, ਕਹਿੰਦਾ ਜੀ ਵੀ ਤੂੰ ਮੈਨੂੰ ਜਦੋਂ ਮੈਂ ਪਿਤਾ ਜੀ ਦੀ ਅਰਥੀ ਲੈ ਕੇ ਜਾ ਰਿਹਾ ਸੀ ਤੂੰ ਕਿਹਾ ਸੀ, ਅਪਸ਼ਬਦ ਕਹੇ ਸੀ ਵੀ ਉਹ ਗਲਤ ਹੈ, ਮੈਂ ਤੈਨੂੰ ਸਿਰਫ ਇੰਨਾ ਕਹਿਣ ਆਇਆ ਕਿ ਮੈਨੂੰ ਤੇਰੀ ਭਾਈ ਕੋਈ ਗੱਲ ਦਾ ਨਹੀਂ, ਜਿਹੜੀ ਤੂੰ ਗੱਲ ਕਹੀ ਹੈ ਮੈਂ ਆਪਣੀ ਮਾਤਾ ਤੋਂ ਵੀ ਕਨਫਰਮ ਕੀਤਾ, ਮੇਰਾ ਬਾਪ ਤੂੰ ਕਿਹਾ ਬੈਡ ਪਰਸਨ ਹੈ ਜਾਂ ਕੋਈ ਜੋ ਵੀ ਕਿਹਾ ਉਹ ਇੱਦਾਂ ਨਹੀਂ ਸੀ, ਇਸ ਕਰਕੇ ਮੈਨੂੰ ਤੇਰੀ ਗੱਲ ਦਾ ਕੋਈ ਗੁੱਸਾ ਨਹੀਂ, ਸੋ ਸਾਡਾ ਕੋਈ ਲੈਣਾ ਦੇਣਾ ਨਹੀਂ। ਉਹ ਅੱਗੋਂ ਬੰਦਾ ਕਹਿੰਦਾ ਵੀ ਮੰਨ ਲੈ ਤੇਰੀ ਮਾਤਾ ਹੀ ਝੂਠ ਬੋਲਦੀ ਹੋਵੇ, ਤੇਰੇ ਜਿਹੜੇ ਜਾਣ ਪਛਾਣ ਵਾਲੇ ਵੀ ਉਹ ਬੰਦਾ ਚੋਰ ਹੀ ਹੋਵੇ, ਜੇ ਮੈਂ ਚੋਰ ਉਹਨੂੰ ਕਿਹਾ ਜਾਂ ਉਹਨੂੰ ਮੈਂ ਜੋ ਵੀ ਲਫ਼ਜ਼ ਕਿਹਾ ਸੱਚਾ ਹੋਵੇ, ਤੈਨੂੰ ਨਾ ਇਨਫੋਰਮੇਸ਼ਨ ਹੋ ਸਕਦੀ ਇਸ ਵਕਤ, ਤੈਨੂੰ ਝੂਠ ਬੋਲਿਆ ਹੋਵੇ। ਉਹ ਸਵਾਮੀ ਵਿਵੇਕਾਨੰਦ ਜੀ ਨੇ ਕਿਉਂਕਿ 48 ਘੰਟੇ ਵੇਟ ਕਰ ਲਈ ਸੀ, ਉਹਦੇ ਮਨ 'ਚ ਉਸੀ ਵੇਲੇ ਫਿਰ ਨਾ ਇੱਕ ਬਹੁਤ ਨਿਮਰਤਾ ਦਾ ਕੁਐਸਚਨ ਆਇਆ, ਕਹਿੰਦਾ ਫਿਰ ਜੇ ਉਹ ਬੰਦਾ ਹੀ ਗਲਤ ਸੀ, ਜੇ ਤੂੰ ਗਲਤ ਨੂੰ ਗਲਤ ਕਹਿ ਦਿੱਤਾ ਤਾਂ ਫਿਰ ਗੁੱਸਾ ਕਾਹਦਾ?
ਬਿਲਕੁਲ ਜੀ।
ਜੇ ਉਹ ਚੋਰ ਸੀ, ਤੂੰ ਚੋਰ ਨੂੰ ਚੋਰ ਕਹਿ ਦਿੱਤਾ ਤੇ ਫਿਰ ਮੈਂ ਗੁੱਸਾ ਕਿਉਂ ਕਰਾਂ? ਠੀਕ ਹੈ, ਚੋਰ ਸੀ, ਚੋਰ ਹੈ, ਤੂੰ ਰਾਈਟ ਹੈ। ਉਹ ਬੰਦਾ ਜਿਹੜਾ ਆ ਮਤਲਬ ਉਹ ਹਾਰ ਗਿਆ ਇਸ ਚੀਜ਼ 'ਚ ਫਿਰ ਉਹਦੇ ਅੱਗੇ। ਕਾਰਨ ਕੀ, ਉਹਨਾਂ ਨੇ ਆਪਣੇ ਗੁੱਸੇ ਨੂੰ ਕਨਵਰਟ ਕਰ ਲਿਆ, ਐਂਗਰ ਨੂੰ ਕਰੁਣਾ ਚ ਆ ਗਈ, ਉਸ ਬੰਦੇ ਤੇ ਉਹਨੂੰ ਦਇਆ ਆਣੀ ਸ਼ੁਰੂ ਹੋ ਗਈ ਜਿਹੜਾ ਉਹ ਗਾਲਾਂ ਕੱਢ ਰਿਹਾ ਸੀ। ਸੋ ਇਸ ਕਰਕੇ ਜਿਹੜਾ ਐਂਗਰ ਹੈਗਾ ਆ, ਐਂਗਰ ਜਿਹੜਾ ਹੈਗਾ ਉਹ ਕਈ ਇਹਦੀਆਂ ਕਿਸਮਾਂ ਆ। ਇਹ ਪ੍ਰੈਜ਼ੈਂਟ ਦਾ ਐਂਗਰ ਹੈ, ਹੁਣੇ ਜਿਹਨੂੰ ਅਸੀਂ ਕਹਿੰਦੇ ਵੀ ਅਚਾਨਕ ਗੱਡੀ ਲੈ ਕੇ ਜਾਂਦੇ, ਕਿਸੇ ਨੇ ਕੱਟ ਮਾਰਤਾ, ਉਹਦੇ ਨਾਲ ਲੜ ਪਏ, ਉਹਦਾ ਕੋਈ ਲੈਣਾ ਦੇਣਾ ਨੋ। ਅਸਲ ਸਾਡੇ ਅੰਦਰ ਜਿਹੜੀਆਂ ਨਾ, ਜਦੋਂ ਜਿੱਦਾਂ ਆਪਾਂ ਕ੍ਰੈਡਿਟ ਕਾਰਡ ਖਰਚਦੇ ਹਾਂ, ਪੈਸੇ ਖਰਚਦੇ ਹਾਂ, ਇੱਦਾਂ ਛੋਟਾ ਛੋਟਾ ਹੌਲੀ ਹੌਲੀ ਨਾ ਸਾਡਾ ਬੈਲੈਂਸ ਬਣੀ ਜਾਂਦਾ ਗੁੱਡ ਔਰ ਬੈਡ ਦਾ। ਇੱਦਾਂ ਹੀ ਨਿੱਕੇ ਨਿੱਕੇ ਐਂਗਰ ਅਸੀਂ ਕਰਦੇ ਹਾਂ, ਮਗਰ ਸਾਹਮਣੇ ਬੌਸ ਹੈ, ਅਸੀਂ ਉਹ 'ਤੇ ਗੁੱਸਾ ਕਰ ਨਹੀਂ ਪਾਉਂਦੇ, ਅੰਦਰੇ ਹਾਜ਼ਮ ਕਰ ਲਿਆ। ਹੁਣ ਅਚਾਨਕ ਕਿਸੇ ਨਿੱਕੇ ਜਿਹੇ ਬੱਚੇ ਨੇ ਸਾਨੂੰ ਕਹੀ, ਉਹ ਸਾਰਾ ਹੀ ਪਟਾਕਾ ਪੈਂਦਾ। ਫਿਰ ਉਹ ਤੁਹਾਨੂੰ ਪਤਾ ਇੰਡੀਆ 'ਚ ਖੂਹ ਹੁੰਦੇ ਸੀ, ਉਹਨਾਂ ਦੇ ਵਿੱਚ ਬਾਲਟੀਆਂ ਡਿੱਗ ਪੈਂਦੀਆਂ ਸੀ ਲੱਜਾਂ ਦੇ ਨਾਲ, ਲੱਜ ਰੱਸੀ ਦੇ ਨਾਲ ਹੀ।
ਹੂੰ ਹੂੰ ਹਾਂਜੀ।
ਇੱਕ ਵਾਰੀ ਸਾਡੇ ਪਿੰਡ 'ਚ ਨਾ ਖੂਹ ਦੇ ਵਿੱਚ ਨਾ ਕਿਸੇ ਦੀ ਬਾਲਟੀ ਡਿੱਗ ਪਈ ਤੇ ਉਹ ਕੁੰਡਾ ਪਾ ਕੇ ਕੱਢਦੇ ਹੁੰਦੇ ਸੀ, ਐਦਾਂ ਕੁੰਡੇ ਹੁੰਦੇ ਸੀ ਉਹਨੂੰ।
ਅੱਛਾ ਜੀ।
ਉਹ ਕੋਈ ਬੰਦਾ ਕੁੰਡਾ ਲੈ ਕੇ ਆਇਆ, ਉਹਨੇ ਜਿਸ ਵੇਲੇ ਇੱਦਾਂ ਉਹ ਬਾਲਟੀ ਫਸ ਗਈ, ਜਦੋਂ ਬਾਹਰ ਕੱਢੀ ਤਾਂ ਉਹ ਜਿਸ ਲੇਡੀ ਦੀ ਬਾਲਟੀ ਸੀ ਉਹ ਕਹਿੰਦੀ ਇਹ ਤਾਂ ਨਹੀਂ ਮੇਰੀ ਬਾਲਟੀ। ਉਹ ਕਹਿੰਦਾ ਵੀਰੋ ਹੁਣੇ ਡਿੱਗੀ ਆ ਤੇ ਤੇਰੀ ਹੈ।
ਹਾਂਜੀ।
ਕਹਿੰਦੀ ਨਹੀਂ ਜੀ ਇਹ ਨਹੀਂ ਮੇਰੀ। ਉਹਨੇ ਦੇਖਿਆ ਇੱਕ ਬਾਲਟੀ ਹੋਰ ਆ ਥੱਲੇ, ਉਹ ਪਹਿਲਾਂ ਵੀ ਕੋਈ ਡਿੱਗੀ ਹੋਈ ਸੀ।
ਅੱਛਾ। ਓਕੇ।
ਉਹ ਕੱਢੀ ਇੱਕ ਹੋਰ, ਉਹਦੇ ਨਾਲ ਇੱਕ ਹੋਰ ਲਟਕੀ ਆਵੇ, ਤਿੰਨ ਬਾਲਟੀਆਂ ਨਿਕਲੀਆਂ ਇੱਕ ਕੁੰਡੇ ਨਾਲ।
ਓਕੇ।
ਹੁਣ ਕਾਰਨ ਕੀ ਹੈ? ਬਾਲਟੀ ਤਾਂ ਇੱਕ ਕੱਢਣ ਲੱਗੇ ਸੀ ਅਸੀਂ, ਨਿਕਲ ਗਈਆਂ ਤਾਂ ਤਿੰਨ।
ਨਿਕਲ ਸਾਰੀਆਂ ਗਈਆਂ।
ਪਤਾ ਕੀ ਹੈ, ਜਿਹੜਾ ਸਾਡਾ ਖੂਹ ਹੈ ਇਹਦੇ 'ਚ ਪਤਾ ਨਹੀਂ ਕਿੰਨੀਆਂ ਕਿੰਨੀਆਂ ਬਾਲਟੀਆਂ ਡਿੱਗੀਆਂ ਐਂਗਰ ਦੀਆਂ, ਇਹਦੇ 'ਚ ਕਿੰਨੇ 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 ਇਹਦੇ 'ਚ ਕੀ ਕੀ ਡਿੱਗੇ ਆ। ਉਹ ਜਦੋਂ ਕੱਢਦੇ ਨਾ ਫਿਰ ਪਤਾ ਲੱਗਦਾ ਵੀ ਅੱਛਾ ਆਹ ਬਾਲਟੀਆਂ ਵੀ ਪਈਆਂ ਇਹਦੇ 'ਚ। ਸਾਡੇ ਅੰਦਰ ਪਤਾ ਨਹੀਂ ਜਨਮਾਂ ਜਨਮ ਦੀਆਂ ਕਿਹੜੀਆਂ ਕਿਹੜੀਆਂ ਅੰਦਰ ਜਿਹੜੀਆਂ ਸਾਡੇ ਅੰਦਰ ਇਸ ਖੂਹ 'ਚ ਡਿੱਗਿਆ ਆ, ਕੀ ਕੀ ਗੰਦ ਡਿੱਗਿਆ ਆ, ਉਹ ਜਦੋਂ ਕੁੰਡਾ ਪੈਂਦਾ ਫਿਰ ਸਭ ਬਾਹਰ ਆਉਂਦਾ। ਇਸ ਤਰ੍ਹਾਂ ਜਦੋਂ ਅਸੀਂ ਗੁੱਸੇ ਆ ਹੁੰਦੇ ਆ ਕਿਸੇ ਦੇ ਨਾਲ, ਉਹ ਗੁੱਸਾ ਐਂਗਰ ਦੇ ਵਿੱਚ ਆਪਾਂ ਕਿੰਨਾ ਕੁਛ ਕਹਿ ਦਿੰਦੇ ਆ, ਇੰਨਾ ਤਾਂ ਕਹਿਣ ਦੀ ਲੋੜ ਹੀ ਨਹੀਂ ਹੁੰਦੀ। ਉਹ ਸਾਰੇ ਪੁਰਾਣੇ ਅਗਲੇ ਪਿਛਲੇ ਫਿਰ ਬੈਠੇ ਰਹਿੰਦੇ, ਫਿਰ ਜਮ੍ਹਾਂ ਹੋਏ ਹੁੰਦੇ ਉਹ। ਇਸ ਕਰਕੇ ਨਾਲ ਦੀ ਨਾਲ ਕਥਾਰਸਿਸ ਕਰੋ ਗੁੱਸੇ ਦੇ ਨਾਲ। ਅਗਰ ਪ੍ਰੋਬਲਮ ਆ ਕਿਤੇ ਬਾਹਰ ਜਾਓ, ਕਿਤੇ ਗੱਡੀ ਗੁੱਡੀ 'ਚ ਬੈਠੋ ਜਿੱਥੇ ਕੋਈ ਸੁਣਦਾ ਨਹੀਂ, ਉੱਥੇ ਉੱਚੀ ਉੱਚੀ ਰੌਲਾ ਪਾਓ। ਪੰਚਿੰਗ ਬੈਗ ਜਿਹੜੇ ਲਓ ਬਾਕਸਿੰਗ ਵਾਲੇ, ਉਹਨਾਂ 'ਤੇ ਆਪਣਾ ਗੁੱਸਾ ਕੱਢੋ। ਉਹ ਜਿਹੜੀਆਂ ਚੀਜ਼ਾਂ ਜਦੋਂ ਤੁਸੀਂ ਉਹ ਚੀਜ਼ਾਂ ਕਰ ਲੈਂਦੇ ਆ, ਕਥਾਰਸਿਸ ਕੀ ਆ, ਤੁਸੀਂ ਮਤਲਬ ਤੁਸੀਂ ਉਹ ਲੈਂਗੁਏਜ ਤੁਸੀਂ ਗਾਲਾਂ ਕੱਢੋ ਜਾਂ ਉਹ ਲੈਂਗੁਏਜ ਗੁੱਸਾ ਕਰੋ ਜਿਹੜੀ ਲੈਂਗੁਏਜ ਤੁਹਾਨੂੰ ਵੀ ਨਹੀਂ ਆਉਂਦੀ। ਮੰਨ ਲਓ ਤੁਸੀਂ ਚਾਈਨੀਜ਼ ਤੁਹਾਨੂੰ ਨਹੀਂ ਆਉਂਦੀ, ਚਾਈਨੀਜ਼ ਦੇ ਵਿੱਚ ਇੱਕ ਆਪਣਾ ਕਰੈਕਟਰ ਇੱਕ ਬਣਾ ਲਓ ਸਾਹਮਣੇ ਜਿਹਦੇ ਨਾਲ ਤੁਸੀਂ ਲੜ ਰਹੇ ਆ, ਚਾਈਨੀਜ਼ ਦੇ ਵਿੱਚ ਉਹਦੇ ਨਾਲ ਤੁਸੀਂ ਫਾਈਟ ਕਰਨੀ ਹੈ, ਚਾਈਨੀਜ਼ ਲੈਂਗੁਏਜ ਬੋਲਣੀ ਹੈ। ਮਤਲਬ ਕੀ ਹੈ, ਤੁਹਾਡੇ ਇਮੋਸ਼ਨ ਕੱਢਣੇ ਆ ਆਪਣੇ। ਉਹ ਜਿਹੜੇ ਇਮੋਸ਼ਨ ਜਦੋਂ ਅਸੀਂ ਕੱਢਾਂਗੇ ਉਸ ਵਕਤ ਜਿਹੜੀ ਹੈ ਸਾਡੀ ਜਿਹੜੀ ਉਹ ਐਨਰਜੀ ਰਿਲੀਜ਼ ਹੋ ਜਾਣੀ ਹੈ ਜਿਹੜੀ ਨੈਗੇਟਿਵ ਹੈ, ਸਾਨੂੰ ਸ਼ਾਂਤੀ ਮਿਲੂਗੀ, ਸਾਨੂੰ ਅਕਲ ਵੀ ਆਊਗੀ ਵੀ ਮੈਂ ਕੀ ਕਰ ਰਿਹਾ। ਉਹ ਜਿੱਦਾਂ ਜਿੱਦਾਂ ਇਹ ਚੀਜ਼ ਕਰਾਂਗੇ ਉਹਦੇ ਨਾਲ ਫਿਰ ਤੁਹਾਨੂੰ ਬਹੁਤ ਅੰਦਰ ਤੱਕ ਤੁਹਾਡੇ ਸ਼ਾਂਤੀ ਹੀ ਸ਼ਾਂਤੀ ਜਾਣੀ, ਜਿਹਦਾ ਕੋਈ ਅੰਤ ਹੀ ਨਹੀਂ। ਜਿਹੜੇ ਸਭ ਤੋਂ ਵੱਡੀ ਪ੍ਰੋਬਲਮ ਹੈ ਉਹ ਐਂਗਰ ਦੀ ਹੈ। ਐਂਗਰ ਜਿਹੜਾ ਹੈਗਾ ਆ, ਐਂਗਰ ਚਾਹੇ ਸੱਚਾ ਹੈ ਚਾਹੇ ਝੂਠਾ ਆ, ਇਹ ਖਰਾਬ ਕਰਦਾ। ਮੈਂ ਇਹਦੇ ਚੋਂ ਲੰਘਿਆ, ਬਹੁਤ ਲੰਘਿਆ, ਹਾਲੇ ਵੀ ਲੰਘਦਾ ਬਹੁਤ ਵਾਰ, ਮਗਰ ਮੈਨੂੰ ਹੁਣ ਪਤਾ ਲੱਗ ਗਿਆ ਕਿ ਜਿਹੜੇ ਐਂਗਰ ਦੇਣ ਵਾਲੇ ਉਹਨਾਂ ਦੇ ਆਪਣੇ ਪਰਪਸ ਹੈ। ਅਸੀਂ ਕਿਹਨਾਂ ਦੇ ਨਾਲ ਇੱਥੇ ਦੂਜੀਆਂ ਦੂਜੀਆਂ ਕਰ ਰਹੇ ਹਾਂ, ਮਤਲਬ ਕਿਹਨਾਂ ਨੂੰ ਅਸੀਂ ਜਿੱਤਣ ਦੀ ਕੋਸ਼ਿਸ਼ ਕਰਦੇ ਹਾਂ। ਜਿਹੜੇ ਲੋਕ ਹੈ ਇੱਕ ਜਿਨ੍ਹਾਂ ਦਾ ਕੰਮ ਹੀ ਝੂਠ ਹੈ, ਉਹਨਾਂ ਤੇ ਗੁੱਸਾ ਕਰਕੇ ਤੁਸੀਂ ਆਪਣੇ ਆਪ ਨੂੰ ਜਾਲਦੇ ਆ। ਮਗਰ ਕੁਛ ਇੱਕ ਐਸੀ ਸਿਚੁਏਸ਼ਨ ਆਉਂਦੀ ਹੈ ਜਿਨ੍ਹਾਂ ਤੋਂ ਤੁਸੀਂ ਅਵੋਇਡ ਨਹੀਂ ਕਰ ਸਕਦੇ, ਬਟ ਕੋਸ਼ਿਸ਼ ਕਰੋ ਉਹਨਾਂ ਤੋਂ ਪਰੇ ਹੋ ਜਾਓ, ਉਹ ਸਿਚੁਏਸ਼ਨਾਂ ਤੋਂ ਪਰੇ ਹੋ ਜਾਓ।
ਗੁੱਸਾ ਕਿਹਨਾਂ ਨੂੰ ਨਹੀਂ ਆਉਂਦਾ?
ਹਰ ਕਿਸੇ ਨੂੰ ਆਉਂਦਾ।
ਸਭ ਨੂੰ ਆਉਂਦਾ, ਪਰ ਉਹ ਲੋਕਾਂ ਨੂੰ ਗੁੱਸਾ ਨਹੀਂ ਆਉਂਦਾ ਤੁਹਾਡੇ ਅੱਗੇ ਜਿਹੜੇ ਲੋਕਾਂ ਨੂੰ ਪਤਾ ਹੁੰਦਾ 100% ਰੋਂਗ ਹੈ। ਉਹਨਾਂ ਨੂੰ ਬੋਲਣ ਦੀ ਕੀ ਲੋੜ ਹੈ? ਫਿਰ ਤੁਸੀਂ ਬੋਲ ਰਹੇ ਹੋ ਅੱਛਾ ਵੀ ਤੁਸੀਂ ਕੀਤਾ ਭਲਾ, ਹੁਣ ਤੁਹਾਡਾ ਤੁਸੀਂ ਕਿਸੇ ਨੂੰ ਮੰਨ ਲਓ ਪੈਸੇ ਉਧਾਰ ਦਿੱਤੇ ਆ, ਉਹਨੂੰ ਮੋੜੇ ਨਹੀਂ, ਹੁਣ ਤੁਸੀਂ ਟੱਕਰਾਂ ਵੀ ਤੁਸੀਂ ਮਾਰ ਰਹੇ, ਅਗਲਾ ਸਾਹਮਣੇ ਖੜਾ ਆ ਪਾਈ ਚੱਲ ਵਾਲਾ। ਇਸ ਕਰਕੇ ਇਹ ਜਿਹੜਾ ਐਂਗਰ ਹੈਗਾ ਆ, ਇਹ ਤੁਹਾਡੀ ਪਾਵਰ ਹੈ। ਇਹਨੂੰ ਜਦੋਂ ਉੱਠਦਾ ਆ, ਇਹਨੂੰ ਸਮਝ ਕੇ ਆਪਣੇ ਅੰਦਰ ਅਬਜ਼ੌਰਬ ਕਰਦੇ ਆ। ਜਦੋਂ ਅਬਜ਼ੌਰਬ ਕਰਦੇ ਆ, ਤੁਹਾਡੇ ਅੰਦਰ ਇੱਕ ਪਾਵਰ ਆਉਂਦੀ ਹੈ। ਤੁਹਾਡੀ ਸਿਹਤ ਨੂੰ ਅਗਰ ਤੁਸੀਂ ਉਹਨੂੰ ਕਿਸੇ ਜਗ੍ਹਾ ਦੇ ਉੱਤੇ ਦੂਜਾ ਪਾ ਦਿਓ ਤਾਂ ਉਹ ਤੁਹਾਡੀ ਹੈਲਥ ਵਾਈਜ਼ ਵੀ ਤੁਹਾਨੂੰ ਉਹ ਹੈਲਪ ਕਰਕੇ ਜਾਂਦਾ। ਠੀਕ ਹੈ ਜੀ।
ਬਹੁਤ ਵੱਡਾ ਲੈਸਨ ਸਿੱਖਣ ਨੂੰ ਮਿਲਿਆ ਕਿ ਗੁੱਸੇ ਨੂੰ ਕਿੱਦਾਂ ਆਪਾਂ ਕਾਬੂ 'ਚ ਲਿਆ ਕੇ ਕਿੱਦਾਂ ਆਪਾਂ ਚੀਜ਼ਾਂ 'ਚ ਕਨਵਰਟ ਕਰੀਏ। ਨਿੱਕੀਆਂ ਨਿੱਕੀਆਂ ਚੀਜ਼ਾਂ 'ਤੇ ਫੋਕਸ ਕਰਨਾ ਜ਼ਰੂਰੀ ਹੈ, ਧਿਆਨ ਲਾਉਣਾ ਜ਼ਰੂਰੀ ਹੈ, ਜੋ ਆਪਾਂ ਨੂੰ ਸ਼ੁਰੂ 'ਚ ਨਹੀਂ ਸਿਖਾਈਆਂ ਗਈਆਂ। ਕਈ ਵਾਰ ਜ਼ਿੰਦਗੀ ਸਾਨੂੰ ਸਿਖਾ ਦਿੰਦੀਆਂ, ਕਈ ਵਾਰ ਜਿੱਦਾਂ ਤੁਸੀਂ ਗਾਈਡ ਕੀਤਾ ਬੋਲ ਕੇ ਸੌਖੇ ਸ਼ਬਦਾਂ ਦੇ ਨਾਲ ਕਿ ਕਿੱਦਾਂ ਅਸੀਂ ਆਪਣੇ ਆਪ 'ਤੇ ਕਾਬੂ ਰੱਖ ਸਕਦੇ ਹਾਂ, ਆਪਣੇ ਗੁੱਸੇ 'ਤੇ, ਕਿੱਦਾਂ ਉਹਨੂੰ ਫਾਇਦੇ 'ਚ, ਬੈਨੀਫਿਟ 'ਚ ਲੈ ਕੇ ਆਈਏ ਆਪਣੇ ਜ਼ਿੰਦਗੀ 'ਚ। ਬਹੁਤ ਵੱਡੀ ਐਗਜ਼ਾਮਪਲ ਆ ਮੇਰੇ ਲਈ। ਮੇਰੇ ਲਈ ਤਾਂ ਜ਼ਰੂਰ ਹੈਗੀ ਆ, ਬਾਕੀਆਂ ਲਈ ਵੀ ਇਹ ਜ਼ਰੂਰ ਹੋਊਗੀ।
ਠੀਕ ਹੈ ਜੀ, ਹੋਪ, let's see, ਦੇਖਦੇ ਹਾਂ ਕਿਹਦੇ ਲਈ ਕੀ ਹੁੰਦੀ ਹੈ।
ਹਾਂਜੀ।
ਠੀਕ ਹੈ ਜੀ, thank you.